ਹਾਂਜੀ, ਅਸੀਂ ਅੱਜ ਗੁੜ ਵਾਲੀਆਂ ਸੇਵੀਆਂ ਬਣਾਉਣ ਲੱਗੇ ਆਂ ਜੀ। ਅਸੀਂ ਇੱਕ ਕੌਲੀ ਸੇਵੀਆਂ ਦੀ ਲਈ ਹੈ ਤੇ ਇੱਧਰ ਆਪਣੀ ਜੀ ਚਾਸਨੀ ਧਰੀ ਹੈ ਗੁੜ ਪਾ ਕੇ ਤੇ ਬੜੀ ਇਲਾਇਚੀ ਹੈ ਤੇ ਸੌਂਫ ਪਾਈ ਹੋਈ ਹੈ ਵਿੱਚ ਜੀ। ਤੇ ਹੁਣ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਜੀ। ਹਾਂਜੀ, ਹੁਣ ਅਸੀਂ ਵੱਡੀ ਕੜਾਹੀ ਲੈ ਲਈ ਹੈ, ਵਿੱਚ ਸਾਡਾ ਲੋਟ ਨਹੀਂ ਆਉਂਦਾ ਜੀ। ਹਾਂਜੀ, ਸਾਡੀਆਂ ਸੇਵੀਆਂ ਭੁੱਜ ਗਈਆਂ। ਆਪਾਂ ਹਾਂਜੀ, ਆਪਾਂ ਜਿਹੜੀ ਗੁੜ ਦੀ ਚਾਸਨੀ ਬਣਾਈ ਹੈ ਜਾਂ ਉਹ ਅਸੀਂ ਆਪਾਂ ਛਾਣ ਕੇ ਪਾਉਣ ਲੱਗੇ ਹਾਂ ਵਿੱਚ। ਹਾਂਜੀ, ਆਪਾਂ ਹੁਣ ਅਸੀਂ ਇਹਨੂੰ ਢੱਕ ਕੇ ਬਣਾਵਾਂਗੇ ਜੀ, ਭਾਫ ਬੰਦ ਕਰਕੇ। ਹਾਂਜੀ, ਹੁਣ ਇਹ ਜਦੋਂ ਜੀ ਫੁੱਲ ਗਏ ਤੇ ਫੁੱਲ ਗਈਆਂ ਜੀ, ਫਿਰ ਅਸੀਂ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਵੀ ਤਿਆਰ ਹੋ ਗਈਆਂ ਕਿ ਨਹੀਂ ਹੈ ਜੀ। ਹਾਂਜੀ, ਹੁਣ ਸਾਡੀਆਂ ਸੇਵੀਆਂ ਰਿੱਝਣ ਲੱਗ ਗਈਆਂ ਜੀ। ਹਾਂਜੀ, ਢੱਕ ਕੇ ਪਕਾਵਾਂਗੇ ਜੀ ਅਸੀਂ ਹੁਣ ਇਹਨਾਂ ਨੂੰ। ਹਾਂਜੀ, ਆਪਣੀਆਂ ਜੀ ਥੋੜ੍ਹੀਆਂ ਜਿਹੀਆਂ ਰਿੱਝ ਗਈਆਂ, ਆਪਾਂ 5 ਕੁ ਮਿੰਟਾਂ ਤੱਕ ਗੈਸ ਬੰਦ ਕਰ ਦਾਂਗੇ। ਹਾਂਜੀ, ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ, ਅਸੀਂ ਗੈਸ ਆਫ ਕਰ ਦਿਆਂਗੇ। ਇੱਕ ਬੋਲ ਦੇ ਵਿੱਚ ਕੱਢਦੇ ਹਾਂ।
ਹਾਂਜੀ, ਸਾਡੀ ਸੇਮੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਦੇਖੋ ਕਿੰਨੇ ਵਧੀਆ ਲੱਗ ਰਹੀਆਂ ਨੇ। ਹੁਣ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਸੇਮੀਆਂ ਕਿੱਦਾਂ ਦੀਆਂ ਲੱਗੀਆਂ। ਧੰਨਵਾਦ।